ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਸਾਰੇ ਹੀ ਵਡਭਾਗੇ ਹਾਂ ਜੋ ਆਪਣੇ ਸਮੇਂ ਅਤੇ ਸਵਾਸਾਂ ਨੂੰ ਸਫਲਿਆਂ ਕਰਨ ਵਾਸਤੇ ਸਤਿਗੁਰਾਂ ਦੀ ਪਵਿੱਤਰ ਪਾਵਨ ਗੋਦ ਦਾ ਨਿੱਘ ਮਾਣ ਰਹੇ ਹਾਂ। ਆਪ ਸਾਰੀਆਂ ਸੰਗਤਾਂ ਨੂੰ ਵਿਦਤ ਹੀ ਹੈ ਕਿ ਸਿੱਖ ਧਰਮ ਦੇ ਬਾਨੀ ਧੰਨ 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 ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਸ੍ਰੀਮਾਨ 108 ਸੰਤ ਬਾਬਾ ਭਾਗ ਸਿੰਘ ਜੀ ਮਹਾਰਾਜ, ਉਹਨਾਂ ਦੇ ਪਵਿੱਤਰ ਪਾਵਨ ਸਥਾਨ ਸ੍ਰੀ ਅੰਗੀਠਾ ਸਾਹਿਬ ਵਿਖੇ ਪਰਸੋਂ ਰੋਜ਼ ਤੋਂ ਲੈ ਕਰਕੇ ਧੁਰ ਕੀ ਬਾਣੀ ਦੇ ਸ੍ਰੀ ਅਖੰਡ ਜਾਪ ਪ੍ਰਾਰੰਭ ਹੋਏ। ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਮਹਾਂਪੁਰਸ਼ਾਂ ਦੇ ਸਥਾਨ ਵੱਲੋਂ ਸਾਰੇ ਹੀ ਨਗਰ ਦੇ ਸਹਿਯੋਗ ਦੇ ਨਾਲ, ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਨਗਰ ਕੀਰਤਨ ਸਜਾਇਆ ਗਿਆ। ਸਤਿਗੁਰਾਂ ਨੇ ਮਿਹਰਾਮਤ ਕੀਤੀ ਹੈ। ਗੁਰਬਾਣੀ ਦੇ ਜਾਪ ਦੀ ਸੰਪੂਰਨਤਾਈ ਹੋਈ। ਉਸ ਤੋਂ ਉਪਰੰਤ ਮਹਾਂਪੁਰਸ਼ਾਂ ਦੇ ਪਾਸੋਂ ਗੁਰਬਾਣੀ ਦੇ ਮਨੋਹਰ ਬਚਨ ਸਤਿਗੁਰਾਂ ਦੇ ਸਰਵਣ ਕੀਤੇ ਹਨ। ਮਹਾਰਾਜ ਜੀ ਕਿਰਪਾ ਕਰਨ ਦਾਸ ਨੂੰ ਜੋ ਸਮਾਂ ਪ੍ਰਾਪਤ ਹੋਇਆ, ਸਤਿਗੁਰੂ ਜੀ ਆਪ ਹੀ ਵਿੱਚ ਵਰਤ ਕਰਕੇ ਪ੍ਰੇਮ ਸ਼ਰਧਾ ਭਾਵਨਾ ਦੇ ਸਹਿਤ ਹੋ ਕੇ ਵਿਚਾਰ ਕਹਿਣ, ਸੁਣਨ, ਸਮਝਣ ਅਤੇ ਮੰਨਣ ਦੇ ਬਲ ਬਖਸ਼ਿਸ਼ ਕਰਨ। ਵਿਚਾਰ ਪ੍ਰਾਰੰਭ ਕਰਨ ਤੋਂ ਪਹਿਲਾਂ ਕਲਗੀਧਰ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਖਸ਼ੀ ਹੋਈ ਅੰਮ੍ਰਿਤਮਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲਿਖਦੇ ਨੇ, ਜਬ ਜਬ ਅਰਿਸ਼ਟ ਹੋਤ, ਜਬ ਜਬ ਹੋਤ ਅਰਿਸ਼ਟ ਅਪਾਰਾ, ਤਬ ਤਬ ਧਰਤ ਦੇਹ ਅਵਤਾਰਾ। ਕਿ ਜਦੋਂ ਜਦੋਂ ਧਰਤੀ ਤੇ ਅਰਿਸ਼ਟ, ਅਰਿਸ਼ਟ ਦਾ ਅਰਥ ਹੁੰਦਾ ਪਾਪ, ਜਦੋਂ ਜਦੋਂ ਧਰਤੀ ਦੇ ਉੱਤੇ ਪਾਪ ਵੱਧਦਾ, ਉਦੋਂ ਉਦੋਂ ਫਿਰ ਪਾਪ ਨੂੰ ਖਤਮ ਕਰਨ ਵਾਸਤੇ ਪ੍ਰਮਾਤਮਾ ਅਵਤਾਰ ਲੈਂਦਾ।
ਤੇ ਪਾਪ ਨੂੰ ਖਤਮ ਕਰਨ ਵਾਸਤੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਸੰਸਾਰ ਦੇ ਵਿੱਚ ਆਏ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਬਚਨ ਕਰਦੇ, ਬਲਿਓ ਚਿਰਾਗ ਅੰਧਿਆਰ ਮਹਿ, ਸਭ ਕਲ ਉਦਰੀ ਇਕ ਨਾਮ ਧਰਮ, ਪ੍ਰਗਟ ਸਗਲ ਹਰ ਭਵਨ ਮਹਿ, ਜਨ ਨਾਨਕ ਗੁਰ ਪਾਰ ਬ੍ਰਹਮ। ਕਿ ਪਾਰ ਬ੍ਰਹਮ ਜੋ ਵਾਹਿਗੁਰੂ ਹੈ ਨਾ, ਉਹ ਹੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਰੂਪ ਦੇ ਵਿੱਚ ਸੰਸਾਰ ਦੇ ਵਿੱਚ ਪ੍ਰਗਟ ਹੋਏ। ਸੰਸਾਰ ਦੇ ਪਾਪਾਂ ਨੂੰ ਦੂਰ ਕਰਨ ਵਾਸਤੇ ਜਿਵੇਂ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਕਲ ਤਾਰਨ ਗੁਰੂ ਨਾਨਕ ਆਇਆ। ਦਾਸ ਤੋਂ ਪਹਿਲਾਂ ਮਹਾਂਪੁਰਸ਼ ਇੱਕ ਬਚਨ ਬਾਣੀ ਦਾ ਸੁਣਾ ਰਹੇ ਸੀ। ਦੇਖੋ, ਗੁਰੂ ਦੇ ਜਿਹੜੇ ਦਰਸ਼ਨ ਨੇ ਨਾ, ਦਰਸ਼ਨ ਤਾਂ ਆਪਾਂ ਸਾਰੇ ਕਰਦੇ ਹਾਂ, ਪਰ ਉਹ ਅੱਖਾਂ ਤੇ ਉਹ ਕੰਨ ਗੁਰੂ ਨੂੰ ਸੁਣਨਾ ਤੇ ਗੁਰੂ ਦੇ ਦਰਸ਼ਨ ਕਰਨੇ ਹਰ ਕੋਈ ਨਹੀਂ ਕਰ ਸਕਦਾ। ਜਿਹੜੇ ਕੰਨ ਸਿੱਖੀ ਵਾਲੇ ਬਣ ਜਾਣ ਨਾ, ਸੁਣਿਆ ਸਿੱਖੀ ਕੰਨੇ, ਗੁਰੂ ਦੀ ਗੱਲ ਨੂੰ ਸੁਣਨ ਵਾਸਤੇ ਸਿੱਖ ਦੇ ਕੰਨ ਚਾਹੀਦੇ। ਗੁਰੂ ਨੂੰ ਦੇਖਣ ਵਾਸਤੇ ਸ਼ਰਧਾ ਵਾਲੀ ਅੱਖ ਚਾਹੀਦੀ, ਫਿਰ ਗੁਰੂ ਦਿਸਦਾ, ਫਿਰ ਗੁਰੂ ਦੇ ਦਰਸ਼ਨ ਹੁੰਦੇ ਨੇ। ਮਹਾਂਪੁਰਸ਼ ਬਚਨ ਪੜ੍ਹ ਰਹੇ ਸੀ ਬਾਣੀ ਦਾ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ, ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਦੇਖਿਆ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਬਾਰੇ ਸੁਣਿਆ, ਜਾਂ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਸੁਣਿਆ, ਉਹ ਮੁੜ ਕੇ ਗਰਭ ਦੇ ਵਿੱਚ ਨਹੀਂ ਆਏ, ਭਾਵ ਉਹਨਾਂ ਦਾ ਜਨਮ ਮਰਨ ਕੱਟਿਆ ਗਿਆ। ਪਰ ਦੇਖਿਓ, ਜਦੋਂ ਇਹ ਪੰਕਤੀ ਨੂੰ ਅਸੀਂ ਪੜ੍ਹਦੇ ਆ ਨਾ, ਇਹ ਸ਼ਬਦ ਮਹਾਰਾਜ ਜੀ ਦਾ, ਫਿਰ ਕਈਆਂ ਦੇ ਮਨਾਂ ਵਿੱਚ ਇਹ ਪੈਦਾ ਹੋ ਜਾਂਦਾ ਵੀ ਜੇ ਗੁਰੂ ਨਾਨਕ ਸਾਹਿਬ ਜੀ, ਕਿਉਂਕਿ ਤਰਕ ਹੈ ਨਾ ਅੱਜ, ਪਰ ਸਿੱਖ ਕਦੇ ਗੁਰੂ ਕੋਲੋਂ ਤਰਕ ਨਹੀਂ ਮੰਗਦਾ, ਵਿਵੇਕ ਦਾਨ ਮੰਗਦਾ। ਵਿਵੇਕ ਦਾਨ, ਅਰਦਾਸ ਵਿੱਚ ਆਪਾਂ ਸ਼ਬਦ ਵਰਤਦੇ ਹਾਂ ਵਿਵੇਕ ਦਾਨ। ਵਿਵੇਕ ਮੰਗਦਾ ਸਿੱਖ, ਗਿਆਨ ਮੰਗਦਾ ਗੁਰੂ ਕੋਲੋਂ, ਤਰਕ ਨਹੀਂ ਮੰਗਦਾ। ਪਰ ਤਰਕ ਦਾ ਸਮਾਂ ਹੋਣ ਕਰਕੇ ਕੋਈ ਵੀ ਕਹਿ ਸਕਦਾ ਵੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਤਾਂ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਨੇ ਵੀ ਦੇਖਿਆ, ਪਿਤਾ ਜੀ ਨੇ ਸੁਣਿਆ ਵੀ, ਪਰ ਪਿਤਾ ਜੀ ਨੇ ਤਾਂ ਚਪੇੜਾਂ ਮਾਰ ਦਿੱਤੀਆਂ। ਗੁਰੂ ਨਾਨਕ ਸਾਹਿਬ ਜੀ ਨੂੰ ਸਭ ਤੋਂ ਜ਼ਿਆਦਾ ਜੇ ਦੇਖਿਆ ਤਾਂ ਪਿਤਾ ਜੀ ਨੇ ਦੇਖਿਆ, ਬਾਬਾ ਕਾਲੂ ਜੀ ਨੇ, ਪਰ ਉਹਨਾਂ ਨੇ ਤਾਂ ਚਪੇੜਾਂ ਮਾਰ ਦਿੱਤੀਆਂ। ਮਾਤਾ ਤ੍ਰਿਪਤਾ ਜੀ ਨੇ ਦੇਖਿਆ, ਪਰ ਉੱਥੇ ਹੁਣ ਇਹ ਸਮਝਣ ਵਾਸਤੇ ਆ, ਕਿਉਂਕਿ ਆਪਾਂ ਦੇਖੋ ਮਹਾਰਾਜ ਦਾ ਇਤਿਹਾਸ ਤਾਂ ਸੁਣਦੇ ਰਹਿੰਦੇ ਬਹੁਤ, ਕਿਉਂਕਿ ਮਹਾਂਪੁਰਸ਼ਾਂ ਦਾ ਸਥਾਨ ਹੈ ਤੇ ਇੱਥੇ ਆਪ ਸੰਗਤਾਂ ਮਹਾਂਪੁਰਸ਼ਾਂ ਦੇ ਕੋਲੋਂ ਵੀ ਬਚਨ ਸੁਣਦੇ ਹੀ ਰਹਿੰਦੇ ਪਹਿਲਾਂ ਤੋਂ ਹੀ। ਕਥਾ ਵਾਰਤਾ ਇਹਨਾਂ ਸਥਾਨਾਂ ਤੇ ਹੁੰਦੀ ਹੀ ਰਹਿੰਦੀ। ਪਰ ਸਮਝਣ ਵਾਸਤੇ, ਕਿਉਂਕਿ ਮਹਾਰਾਜ ਬਾਣੀ ਅੰਦਰ ਕਹਿੰਦੇ ਬਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ, ਕਿ ਜਿਨ੍ਹਾਂ ਨੇ ਪੁੱਤਰਾਂ ਨੇ ਸੁਪੁੱਤਰ ਬਣਨਾ ਹੋਵੇ ਫਿਰ ਉਹ ਆਪਣੇ ਵੱਡਿਆਂ ਬਾਬਿਆਂ ਦੀਆਂ ਕਹਾਣੀਆਂ ਕਹਿੰਦੇ ਤੇ ਸੁਣਦੇ ਨੇ। ਸਾਨੂੰ ਮਹਾਰਾਜ ਜੀ ਨੇ ਇਹ ਸਬੱਬ ਬਖਸ਼ਿਆ ਕਹਾਣੀਆਂ ਕਹਿਣ ਦਾ। ਹੁਣ ਦੇਖੋ ਗੁਰੂ ਮਹਾਰਾਜ ਦੀ ਜੋਤ ਰਾਏ ਭੋਜ ਦੀ ਤਲਵੰਡੀ ਦੇ ਵਿੱਚ ਪ੍ਰਗਟ ਹੋਈ। ਕੱਤਕ ਦੀ ਪੁੰਨਿਆ, ਅੰਮ੍ਰਿਤ ਵੇਲੇ ਦਾ ਸਮਾਂ। ਕਿਸੇ ਵਿਦਵਾਨ ਨੇ 1:15 ਵਜੇ ਦਾ ਸਮਾਂ ਲਿਖਿਆ, ਕਿਸੇ ਨੇ 1 ਵਜੇ ਦਾ ਲਿਖਿਆ, ਕਿਸੇ ਨੇ ਸਵਾ ਪਹਿਰ ਦਾ ਲਿਖਿਆ ਵੀ ਸਵਾ ਪਹਿਰ ਦਿਨ ਜਿਹੜਾ ਸਵਾ ਪਹਿਰ ਰਾਤ ਦਾ ਰਹਿੰਦਾ ਸੀ, ਹਜੇ ਅੰਮ੍ਰਿਤ ਵੇਲਾ ਸੀ। ਤੇ ਸਤਿਗੁਰੂ ਜੀ ਜਦੋਂ ਪ੍ਰਗਟ ਹੋਏ ਤਾਂ ਮਹਾਰਾਜ ਜੀ ਦੇ ਦਰਸ਼ਨ ਕੀਤੇ ਸਭ ਤੋਂ ਪਹਿਲਾਂ ਦੌਲਤਾਂ ਦਾਈ ਨੇ। ਨਾਂ ਦੌਲਤ ਹੈ ਉਹਦਾ, ਪਰ ਉਹਨੂੰ ਸੱਚੀ ਦੌਲਤ ਦੇ ਦਿੱਤੀ। ਜਦੋਂ ਮਹਾਰਾਜ ਜੀ ਦੇ ਉਹਨੇ ਦਰਸ਼ਨ ਕੀਤੇ ਨਾ, ਉਹਦੇ ਅੰਦਰ ਸ਼ਰਧਾ ਭਾਵਨਾ ਬਣ ਗਈ। ਜਦੋਂ ਸ਼ਰਧਾ ਭਾਵਨਾ ਬਣੀ, ਕਿਉਂਕਿ ਸ਼ਰਧਾ ਕਿਵੇਂ ਬਣੀ, ਜਦੋਂ ਮਹਾਰਾਜ ਜੀ ਦਾ ਅਵਤਾਰ ਹੁੰਦਾ ਨਾ, ਸਾਡੇ ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਮਹਾਰਾਜ ਜੀ ਹੱਸੇ ਨੇ। ਹੱਸੇ ਵੀ ਕਿਵੇਂ, ਕੋਈ ਜਵਾਕਾਂ ਵਾਂਗੂ ਨਹੀਂ, ਜਿਵੇਂ ਜਵਾਕ ਹੱਸਦੇ, ਬੱਚੇ ਹੱਸਦੇ ਜਾਂ ਨੌਜਵਾਨ ਅੱਲੜਪੁਣੇ ਵਿੱਚ ਹੱਸਦੇ, ਇਸ ਤਰ੍ਹਾਂ ਨਹੀਂ। ਉਹ ਹੱਸੇ ਕਿਵੇਂ ਨੇ, ਜਿਵੇਂ ਇੱਕ ਬਜ਼ੁਰਗ ਬੰਦਾ, ਸਿਆਣਾ ਬੰਦਾ ਹੱਸਦਾ ਨਾ, ਮੁਸਕਰਾਉਂਦਾ, ਵੀ ਉਹਦੇ ਮੁਸਕਰਾਉਣ ਦੇ ਵਿੱਚ ਬੜਾ ਕੁਝ ਲੁਕਿਆ ਹੁੰਦਾ। ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਬਜ਼ੁਰਗਾਂ ਦੀ ਤਰ੍ਹਾਂ ਹੱਸੇ। ਦੌਲਤਾਂ ਦਾਈ ਨੇ ਦੇਖਿਆ। ਜਦੋਂ ਦੌਲਤਾਂ ਦਾਈ ਨੇ ਦੇਖਿਆ, ਉਹਦੀ ਦੇਖੋ ਸ਼ਰਧਾ ਬਣ ਗਈ ਮਹਾਰਾਜ ਦੇ ਉੱਤੇ। ਮਹਾਰਾਜ ਜੀ ਨੇ ਉਹਦਾ ਅੰਦਰ ਭਰ ਦਿੱਤਾ। ਦੌਲਤਾਂ ਜਾ ਕੇ ਬਾਹਰ ਕਹਿੰਦੀ ਹੈ, ਮਹਿਤਾ ਜੀ ਤੁਹਾਡੇ ਘਰੇ ਸੁਪੁੱਤਰ ਨੇ ਜਨਮ ਲਿਆ। ਤੇ ਅੱਗੋਂ ਬਾਬਾ ਕਾਲੂ ਜੀ, ਜਿਨ੍ਹਾਂ ਦਾ ਨਾਂ ਕਈ ਵਿਦਵਾਨ ਕਲਿਆਣ ਦਾਸ ਵੀ ਕਹਿੰਦੇ, ਇਤਿਹਾਸ 'ਚ ਬਾਬਾ ਕਾਲੂ ਜੀ ਲਿਖਿਆ ਜ਼ਿਆਦਾ ਮਿਲਦਾ। ਕਹਿਣ ਲੱਗੇ, ਦੌਲਤਾਂ ਦੱਸ ਤੈਨੂੰ ਕੀ ਚਾਹੀਦਾ ਅੱਜ, ਜੋ ਮੂੰਹੋਂ ਮੰਗੇਗੀ ਨਾ ਮੈਂ ਤੈਨੂੰ ਉਹ ਦੇ ਦੇਵਾਂਗਾ। ਦੌਲਤਾਂ ਅੱਗੋਂ ਹੱਥ ਜੋੜ ਕੇ ਕਹਿੰਦੀ, ਮਹਿਤਾ ਜੀ ਠੀਕ ਹੈ ਵੀ ਮੇਰੇ ਮਨ ਦੇ ਵਿੱਚ ਇਸ ਤਰ੍ਹਾਂ ਹੁੰਦਾ, ਜਦੋਂ ਕਿਸੇ ਵੀ ਘਰ ਦੇ ਵਿੱਚ ਕੋਈ ਬੱਚਾ ਜਾਂ ਬੱਚੀ ਜਨਮ ਲੈਂਦਾ ਨਾ, ਤਾਂ ਮੈਂ ਮਨ ਵਿੱਚ ਇਹੀ ਭਾਵਨਾ ਬਣਾ ਕੇ ਜਾਂਦੀ ਹਾਂ, ਜੇ ਬੱਚਾ ਜਾਂ ਬੱਚੀ ਨੇ ਜਨਮ ਲਿਆ ਤਾਂ ਮੈਂ ਇਹਨਾਂ ਘਰੋਂ ਮਾਇਆ, ਧਨ, ਪਦਾਰਥ, ਦੌਲਤ, ਕੱਪੜਾ ਲੀੜਾ ਲਵਾਂਗੀ, ਕਿਉਂਕਿ ਸਾਡਾ ਕੰਮ ਆ, ਕਹਿੰਦੀ ਖੁਸ਼ੀ ਦੇ ਸਮੇਂ ਅਸੀਂ ਵਸਤਰ ਵੀ ਲੈਂਦੇ ਹਾਂ, ਮਾਇਆ ਵੀ ਲੈਂਦੇ ਹਾਂ, ਅਨਾਜ ਵੀ ਲੈਂਦੇ ਹਾਂ।
ਕਹਿਣ ਲੱਗੀ, ਮਹਿਤਾ ਜੀ, ਜਦੋਂ ਤੁਹਾਡੇ ਘਰ ਵੱਲ ਨੂੰ ਮੈਂ ਆਈ ਸੀ ਨਾ, ਵੀ ਤੁਸੀਂ ਸੁਨੇਹਾ ਭੇਜਿਆ ਵੀ ਜਨੇਪੇ ਵਾਸਤੇ, ਤਾਂ ਉਦੋਂ ਮੇਰੇ ਮਨ ਵਿੱਚ ਇਹ ਸੀ ਵੀ ਅੱਜ ਮਹਿਤਾ ਦੇ ਘਰੇ ਔਲਾਦ ਨੇ ਜਨਮ ਲੈਣਾ ਤੇ ਮੈਂ ਮਹਿਤੇ ਦੇ ਕੋਲੋਂ, ਪਟਵਾਰੀ ਨੇ ਉਹ, ਉਹਨਾਂ ਦੇ ਕੋਲੋਂ ਬਹੁਤ ਸਾਰਾ ਧਨ ਲਵਾਂਗੀ, ਬਹੁਤ ਸਾਰੇ ਕੱਪੜੇ ਲਵਾਂਗੀ, ਬਹੁਤ ਸਾਰਾ ਅਨਾਜ ਲਵਾਂਗੀ। ਪਰ ਕਹਿੰਦੇ ਜਦੋਂ ਮੈਂ ਤੁਹਾਡੇ ਘਰ ਜਿਹੜਾ ਸੁਪੁੱਤਰ ਪੈਦਾ ਹੋਇਆ ਉਹਦੇ ਦਰਸ਼ਨ ਕੀਤੇ, ਮੇਰੀ ਭੁੱਖ ਹੀ ਮਿਟ ਗਈ। ਹੁਣ ਮਨ ਦੇ ਵਿੱਚ ਕੋਈ ਇੱਛਾ ਨਹੀਂ ਰਹਿ ਗਈ ਦੌਲਤ ਦੀ, ਮੈਨੂੰ ਉਹ ਦੌਲਤ ਮਿਲ ਗਈ, ਸੱਚੀ ਦੌਲਤ ਮਿਲ ਗਈ ਹੈ ਜਿਹੜੀ ਕਦੇ ਖਤਮ ਨਹੀਂ ਹੋ ਸਕਦੀ। ਮਹਾਰਾਜ ਨੇ ਦੇਖੋ ਉਹਨੂੰ ਦੌਲਤਾਂ ਦਾਈ ਨੂੰ ਸੰਤੋਖ ਬਖਸ਼ਿਸ਼ ਕਰ ਦਿੱਤਾ। ਦਰਸ਼ਨ ਉਹਨੇ ਵੀ ਕੀਤੇ। ਹੁਣ ਦੇਖੋ ਇਤਿਹਾਸ ਦੇ ਵਿੱਚ ਗੁਰੂ ਦੇ ਨਾਲ ਸਿੱਖ ਦਾ ਰਿਸ਼ਤਾ ਕਿਵੇਂ ਆ। ਗੁਰੂ ਦੇ ਨਾਲ ਸਿੱਖ ਦਾ ਰਿਸ਼ਤਾ ਜੋਤ ਦਾ ਹੈ, ਜਾਤ ਦਾ ਨਹੀਂ। ਸਿੱਖ ਦਾ ਜਿਹੜਾ ਰਿਸ਼ਤਾ ਹੈ ਨਾ ਗੁਰੂ ਨਾਲ ਜੋਤ ਦਾ, ਜਾਤ ਦਾ ਨਹੀਂ, ਖੂਨ ਦਾ ਨਹੀਂ। ਖੂਨ ਦਾ ਰਿਸ਼ਤਾ ਦੇਖੋ ਬਾਬਾ ਕਾਲੂ ਜੀ ਦਾ ਵੀ ਹੈ, ਮਾਤਾ ਤ੍ਰਿਪਤਾ ਜੀ ਦਾ ਵੀ ਹੈ, ਬੇਬੇ ਨਾਨਕੀ ਜੀ ਦਾ ਵੀ ਹੈ, ਚਾਚਾ ਲਾਲੂ ਜੀ ਨੇ ਉਹਨਾਂ ਦਾ ਵੀ ਹੈ, ਦਾਦੀ ਬਨਾਰਸੀ ਹੈ ਉਹਨਾਂ ਦਾ ਵੀ ਹੈ, ਦਾਦਾ ਸ਼ਿਵਰਾਮ ਹੈ ਉਹਨਾਂ ਦਾ ਵੀ ਹੈ, ਖੂਨ ਦਾ ਰਿਸ਼ਤਾ। ਪਰ ਰਾਏ ਬੁਲਾਰ ਖੂਨ ਦਾ ਕੋਈ ਰਿਸ਼ਤਾ ਨਹੀਂ, ਜਾਤ ਦਾ ਕੋਈ ਰਿਸ਼ਤਾ ਨਹੀਂ ਰਾਏ ਬੁਲਾਰ ਦੇ ਨਾਲ। ਰਾਏ ਬੁਲਾਰ ਹੈ ਜਿਹੜਾ, ਉਹ ਮਹਾਰਾਜ ਜੀ ਨੂੰ ਦੇਖਦਾ ਹੈ ਇੱਕ ਦਰਖਤ ਦੇ ਥੱਲੇ ਪਿਆ, ਸਤਿਗੁਰਾਂ ਦੇ ਸਿਰ ਤੇ ਉੱਤੇ ਸੱਪ ਨੇ, ਸ਼ੇਸ਼ ਨਾਗ ਨੇ ਛਾਂ ਕੀਤੀ ਹੋਈ ਹੈ। ਤੇ ਜਦੋਂ ਉਹ ਦੇਖਦਾ ਤੇ ਉਹਦੇ ਮਨ ਵਿੱਚ ਇਹ ਆਉਂਦਾ ਕਿ ਜਿਹੜਾ ਇਹ ਬੱਚਾ ਹੈ ਨਾ ਨਾਨਕ, ਇਹ ਕੋਈ ਵਲੀ ਹੈ, ਪੈਗੰਬਰ ਹੈ ਕੋਈ। ਉਹ ਸ਼ਰਧਾ ਦੇ ਨਾਲ ਮਹਾਰਾਜ ਜੀ ਨੂੰ ਮੱਥਾ ਟੇਕਦਾ ਉੱਥੋਂ, ਹੱਥ ਪੈਰਾਂ ਚੋਂ ਜੋੜਾ ਲਾਹ ਕਰਕੇ। ਉਹ ਕਹਿੰਦਾ ਵੀ ਸੱਪ ਕੋਲੇ ਜਾ ਕੇ ਦੇਖਦਾ ਵੀ ਸੱਪ ਚਲਾ ਗਿਆ, ਸੱਪ ਨੇ ਛਾਂ ਕੀਤੀ, ਰਾਏ ਬੁਲਾਰ ਨੂੰ ਦੇਖ ਕੇ ਸੱਪ ਚਲਾ ਗਿਆ। ਪਰ ਮਹਾਰਾਜ ਜੀ ਨੂੰ ਵੇਖ ਕੇ, ਨਾਨਕ ਨੂੰ ਵੇਖ ਕੇ, ਕਿਉਂਕਿ ਉਹ ਤਾਂ ਬੱਚਾ ਹੀ ਸਮਝਦਾ ਨਾ ਹਜੇ ਕੇਰਾਂ ਤਾਂ ਉਮਰ, ਭਾਵੇਂ ਉਹਦੇ ਅੰਦਰ ਭਾਵਨਾ ਬਣ ਗਈ, ਪਰ ਉਹ ਕਹਿੰਦਾ ਵੀ ਇਹ ਕੋਈ ਵਲੀ ਹੈ, ਪੈਗੰਬਰ ਹੈ। ਨਮਸਕਾਰ ਕਰਕੇ ਇਹ ਕਹਿੰਦਾ ਵੀ ਇਹ ਬੱਚਾ ਇਹੋ ਜਿਹਾ ਹੈ, ਇਹ ਨਾਨਕ, ਵੀ ਇਹਦਾ ਜੀਵਨ ਇਹੋ ਜਿਹਾ ਹੈ ਵੀ ਜਿਹਦੇ ਕੋਲ ਜ਼ਹਿਰ ਵਰਗੀ, ਜ਼ਹਿਰ ਵਾਲੇ ਲੋਕ, ਜ਼ਹਿਰ ਵੀ ਆਵੇਗੀ ਉਹ ਅੰਮ੍ਰਿਤ ਬਣ ਜਾਵੇਗਾ। ਹੁਣ ਸੱਪ ਦਾ ਕੰਮ ਤਾਂ ਡੰਗਣਾ ਹੀ ਹੁੰਦਾ ਨਾ, ਪਰ ਸੱਪ ਸੇਵਾ ਕਰਨ ਲੱਗ ਪਿਆ। ਕਹਿਣ ਦਾ ਭਾਵ, ਸਮਝਾਉਣ ਦਾ ਭਾਵ ਸਾਖੀ ਦਾ ਵੀ ਮਹਾਰਾਜ ਜੀ ਕਹਿੰਦੇ ਮੈਂ ਸੰਸਾਰ ਵਿੱਚ ਜਿਹੜੇ ਬੰਦੇ ਜ਼ਹਿਰ ਵਰਗੇ, ਜ਼ਹਿਰ ਨਾਲ ਭਰ ਗਏ, ਈਰਖਾ, ਸਾੜਾ, ਦਵੈਸ਼ ਨਾਲ ਭਰੇ ਹੋਏ ਨੇ ਨਾ, ਉਹਨਾਂ ਦੇ ਜੀਵਨ ਅੰਮ੍ਰਿਤ ਵਰਗੇ ਬਣਾ ਦੇਵਾਂਗਾ। ਤੇ ਬਣਾਏ ਨਹੀਂ। ਕੌਡਾ ਰਾਖਸ਼ ਆਦਮਖੋਰ ਸੀ, ਬੰਦੇ ਖਾਈ ਜਾਂਦਾ ਸੀ, ਜ਼ਹਿਰ ਨਾਲ ਜੀਵਨ ਭਰਿਆ ਸੀ ਉਹਦਾ, ਪਰ ਮਹਾਰਾਜ ਜੀ ਨੇ ਉਹਨੂੰ ਅੰਮ੍ਰਿਤ ਨਾਲ ਭਰ ਦਿੱਤਾ। ਸੱਜਣ ਠੱਗ, ਬਾਹਰੋਂ ਸੰਤ ਦਾ ਵੇਸ, ਅੰਦਰੋਂ ਬਿਰਤੀ ਠੱਗ ਵਾਲੀ, ਲੋਕਾਂ ਨੂੰ ਮਾਰੀ ਜਾਂਦਾ, ਲੁੱਟੀ ਜਾਂਦਾ, ਜੀਵਨ ਜ਼ਹਿਰ ਨਾਲ ਭਰਿਆ ਪਿਆ। ਤੇ ਮਹਾਰਾਜ ਜੀ ਨੇ ਇੱਕ ਸ਼ਬਦ ਸੁਣਾ ਕੇ, ਉਜਲ ਕਹਿਆਂ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੋ ਧੋਵਾ ਤਿਸ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਾਨੇ। ਸ਼ਬਦ ਉਚਾਰਨ ਕਰਕੇ ਉਸ ਸੱਜਣ ਦਾ ਜ਼ਹਿਰ ਉਤਾਰ ਕੇ ਉਹਨੂੰ ਅੰਮ੍ਰਿਤ ਦੇ ਨਾਲ ਭਰ ਦਿੱਤਾ, ਅੰਮ੍ਰਿਤ ਨਾਲ ਭਰ ਦਿੱਤਾ। ਫੇਰ ਦੇਖੋ ਮਲਕ ਭਾਗੋ ਵਰਗੇ, ਉਹਨਾਂ ਦੇ ਅੰਦਰ ਵੀ ਜ਼ਹਿਰ ਭਰਿਆ ਹੋਇਆ, ਉਹਨਾਂ ਦੇ ਅੰਦਰੋਂ ਵੀ ਜ਼ਹਿਰ ਕੱਢ ਕੇ ਉਹਨਾਂ ਨੂੰ ਸੇਵਾ ਵਾਲੇ ਬਣਾ ਦਿੱਤਾ, ਅੰਮ੍ਰਿਤ ਨਾਲ ਭਰ ਦਿੱਤਾ। ਫਿਰ ਉਸੇ ਰਾਏ ਬੁਲਾਰ ਨੇ ਦੇਖਿਓ, ਇੱਕ ਦਿਨ ਦੇਖਿਆ ਕਿ ਮਹਾਰਾਜ ਜੀ ਆਰਾਮ ਕਰਦੇ ਪਏ, ਸਾਰੇ ਦਰਖਤਾਂ ਦੀ ਛਾਂ ਫਿਰ ਗਈ, ਸਾਰੇ ਦਰਖਤਾਂ ਦੀ ਛਾਂ ਫਿਰ ਗਈ, ਪਰ ਜਿਸ ਦਰਖਤ ਥੱਲੇ ਗੁਰੂ ਨਾਨਕ ਸਾਹਿਬ ਜੀ ਆਰਾਮ ਕਰ ਰਹੇ ਨੇ ਨਾ, ਉਹਦੀ ਛਾਂ ਨਹੀਂ ਫਿਰੀ। ਰਾਏ ਬੁਲਾਰ ਨੇ ਫਿਰ ਮੱਥਾ ਟੇਕਿਆ ਤੇ ਦੇਖੋ ਮਹਾਰਾਜ ਦਾ ਸਮਝਾਉਣ ਦਾ ਤਰੀਕਾ ਕਿ ਜਿਹੜਾ ਵਾਹਿਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਹੈ ਨਾ, ਉਹਦੇ ਤੇ ਹਮੇਸ਼ਾ ਹੀ ਸੁੱਖਾਂ ਦੀ, ਤਰੱਕੀਆਂ ਦੀ, ਪ੍ਰਭਤਾ ਦੀ, ਜੋ ਵੀ ਚਾਹੀਦਾ ਉਹਦੀ ਛਾਂ ਬਣੀ ਰਹਿੰਦੀ, ਉਹ ਛਾਂ ਕਦੇ ਜਾਂਦੀ ਨਹੀਂ। ਪਰ ਜੇ ਦੁਨਿਆਵੀ ਪਦਾਰਥਾਂ ਦੀ ਬੰਦੇ ਦੇ ਮਗਰ ਤੁਰੇ ਫਿਰੀਏ ਅਸੀਂ, ਜਾਂ ਦੁਨਿਆਵੀ ਪਦਾਰਥਾਂ ਮਗਰ ਤੁਰੇ ਜਾਈਏ, ਉਹਨਾਂ ਦੀ ਛਾਂ ਇੱਕ ਦਿਨ ਬਦਲੀ ਜਾਂਦੀ ਹੈ। ਪਰ ਜਿਹੜਾ ਪਰਮੇਸ਼ਰ ਦੀ ਛਾਂ ਵਿੱਚ ਆ ਜਾਂਦਾ, ਉਹ ਛਾਂ ਕਦੇ ਵੀ ਬਦਲਦੀ ਨਹੀਂ। ਫਿਰ ਦੇਖੋ ਮਹਾਰਾਜ ਜੀ ਦੇ ਪਿਤਾ ਜੀ ਆ ਜਿਹੜੇ, ਉਹ ਹੁਣ ਦੁਨਿਆਵੀ ਬਿਰਤੀ ਰੱਖਦੇ ਆ। ਹੁਣ ਪਿਤਾ ਨੇ ਤਾਂ ਗੁਰੂ ਨਾਨਕ ਸਾਹਿਬ ਜੀ ਨੂੰ ਬੁਰਕੀਆਂ ਖਵਾਈਆਂ, ਪ੍ਰਸ਼ਾਦਾ ਛਕਾਇਆ ਵਾ। ਹੁਣ ਪਿਤਾ ਦੀ ਸ਼ਰਧਾ ਬਣਨੀ ਜਿਹੜੀ ਗੁਰੂ ਨਾਨਕ ਸਾਹਿਬ ਤੇ ਬਹੁਤ ਔਖੀ ਹੈ ਨਾ। ਰਾਏ ਬੁਲਾਰ ਦੇ ਕੋਲੇ ਸ਼ਰਧਾ ਵਾਲੀ ਅੱਖ ਹੈ, ਪਰ ਪਿਤਾ ਕੋਲੇ ਸ਼ਰਧਾ ਵਾਲੀ ਅੱਖ ਨਹੀਂ ਹੈਗੀ। ਇਹ ਪਿਤਾ ਜੀ ਕੋਲ ਸ਼ਰਧਾ ਵਾਲੀ ਅੱਖ ਨਹੀਂ ਹੈ। ਪਿਤਾ ਜੀ ਨੇ ਤਾਂ 20 ਰੁਪਏ ਦਿੱਤੇ, 20 ਸਿੱਕੇ ਦਿੱਤੇ ਚਾਂਦੀ ਦੇ, ਵੀ ਵਪਾਰ ਕਰਕੇ ਆ। ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਗਏ ਤੇ ਮਹਾਰਾਜ ਜੀ ਨੇ ਉੱਥੇ ਸਾਧੂਆਂ ਨੂੰ ਭੋਜਨ ਛਕਾ ਦਿੱਤਾ। ਸਾਡੇ ਇਤਿਹਾਸ 'ਚ ਕਈ ਅਸੀਂ ਵੀ ਕਹਿ ਦਿੰਦੇ ਵੀ ਭੁੱਖੇ ਸਾਧੂ, ਉਹ ਭੁੱਖੇ ਨਹੀਂ ਸੀ ਸਾਧੂ ਅਸਲ 'ਚ, ਉਹ ਤਾਂ ਰੱਜੇ ਹੋਏ ਸਾਧੂ ਸੀ, ਅੰਦਰੋਂ ਰੱਜੇ ਹੋਏ। ਮਹਾਰਾਜ ਉਹਨਾਂ ਨੂੰ ਪੁੱਛਦੇ ਨੇ ਨਾ ਵੀ ਤੁਸੀਂ ਬਸਤਰ ਨਹੀਂ ਪਹਿਨਦੇ। ਉਹ ਕਹਿੰਦੇ ਮਹਾਰਾਜ ਜੇ ਵਾਹਿਗੁਰੂ ਦੇ ਦਿੰਦਾ, ਪ੍ਰਮਾਤਮਾ ਦਿੰਦਾ ਨਾ ਬਸਤਰ, ਅਸੀਂ ਪਹਿਨ ਲੈਂਦੇ ਹਾਂ। ਜੇ ਕੋਈ ਦੇ ਜਾਂਦਾ ਪਹਿਨ ਲੈਂਦੇ, ਅਸੀਂ ਮੰਗਣ ਨਹੀਂ ਜਾਂਦੇ। ਕਹਿੰਦੇ ਭੋਜਨ ਪ੍ਰਸ਼ਾਦਾ ਪਾਣੀ, ਕਹਿੰਦੇ ਪ੍ਰਸ਼ਾਦਾ ਪਾਣੀ ਵੀ ਜੇ ਕੋਈ ਦੇ ਗਿਆ ਤਾਂ ਛਕ ਲਈਦਾ, ਨਹੀਂ ਤੇ ਇਸ ਤਰ੍ਹਾਂ ਹੀ 6-6 ਮਹੀਨੇ ਲੰਘ ਜਾਂਦੇ, ਵੀ ਮੰਗਣ ਨਹੀਂ ਜਾਂਦੇ ਅਸੀਂ। ਵੀ ਅੰਦਰੋਂ ਰੱਜੇ ਹੋਏ ਸਾਧੂ ਸੀ। ਉਹ ਕਾਹਦੇ ਵਾਸਤੇ? ਉਹ ਰੱਬ ਨੂੰ ਮਿਲਣ ਵਾਲੇ, ਐਵੇਂ ਆਪਣੇ ਢਿੱਡ ਭਰਨ ਵਾਲੇ ਸਾਧੂ ਨਹੀਂ ਸੀ ਸਿਰਫ, ਉਹ ਪਖੰਡ ਨਹੀਂ ਸੀ ਉਹਨਾਂ ਕੋਲੇ। ਜਿਵੇਂ ਬਾਣੀ ਵਿੱਚ ਬਚਨ ਆਉਂਦਾ ਨਾ ਵੀ ਦੂਖ ਭੂਖ ਤੀਰਥ ਕੀਏ, ਦੁੱਖ ਵੀ ਝੱਲੇ, ਭੁੱਖ ਵੀ ਝੱਲੀ, ਤੀਰਥ ਵੀ ਕੀਤੇ, ਕਾਹਦੇ ਵਾਸਤੇ? ਇੱਕ ਪਰਮਾਤਮਾ ਨੂੰ ਮਿਲਣ ਵਾਸਤੇ।
ਇੱਕ ਪ੍ਰਮਾਤਮਾ ਦੇ ਵਾਸਤੇ, ਦਰਸ਼ਨ ਕੈ ਤਾਈਂ, ਉਹਦੇ ਪ੍ਰਮਾਤਮਾ ਦੇ ਦਰਸ਼ਨ ਦੇ ਵਾਸਤੇ, ਕਿਉਂਕਿ ਇੱਕ ਸਾਧੂ ਦਰਸ਼ਨਾਂ ਵਾਸਤੇ ਤੁਰਦਾ, ਇੱਕ ਸਾਧੂ ਆਪਣਾ ਪੇਟ ਭਰਨ ਵਾਸਤੇ ਤੁਰਦਾ ਹੈ। ਹੁੰਦਾ ਉਹ ਵੀ ਸਾਧੂ ਦਾ ਰੂਪ ਹੀ ਧਾਰਨ ਕਰਕੇ ਤੁਰਿਆ ਫਿਰਦਾ। ਪਰ ਮਹਾਰਾਜ ਜੀ ਨੇ 20 ਰੁਪਏ ਜਦੋਂ ਉਹਨਾਂ ਨੂੰ ਦਿੱਤੇ ਨਾ, ਤੇ ਉਹ ਅੱਗੋਂ ਸਾਧੂ ਪਤਾ ਕੀ ਕਹਿੰਦੇ? ਉਹਨਾਂ ਦਾ ਜਿਹੜਾ ਵੱਡਾ ਵਡੇਰਾ ਸੀ, ਉਹ ਇੱਕ ਸਾਧੂ, ਉਹਦਾ ਨਾਂ ਸੰਤਰੇਨ ਲਿਖਿਆ। ਉਹ ਕਹਿੰਦਾ ਵੀ ਤੁਸੀਂ ਇਹ ਜਿਹੜੇ 20 ਰੁਪਏ ਘਰੇ ਲੈ ਜਾਓ, ਤੁਹਾਡੇ ਪਿਤਾ ਜੀ ਨੇ ਤੁਹਾਨੂੰ ਵਪਾਰ ਕਰਨ ਵਾਸਤੇ ਦਿੱਤੇ ਆ। ਤੁਹਾਡਾ ਪਿਤਾ ਇਹ ਚਾਹੁੰਦਾ 20 ਤੋਂ 40 ਬਣਨ, ਪਰ ਤੁਸੀਂ ਜੇ 20 ਰੁਪਏ ਇੱਥੇ ਖਰਚ ਗਏ ਤੇ ਤੁਹਾਨੂੰ ਘਰੋਂ ਮਾਰ ਪੈ ਜਾਣੀ। ਵੀ ਮੈਂ ਇਸ ਤਰ੍ਹਾਂ ਅਸੀਂ ਤੁਹਾਡੇ ਪੈਸੇ ਲੈ ਕੇ ਤੁਹਾਨੂੰ ਮਾਰ ਨਹੀਂ ਪਵਾ ਸਕਦੇ। ਮਹਾਰਾਜ ਬਹੁਤ ਕਹਿੰਦੇ ਪਰ ਨਹੀਂ ਮੰਨਦੇ। ਫਿਰ ਮਹਾਰਾਜ ਕਹਿਣ ਲੱਗੇ ਵੀ ਜਿਹਦੇ ਦਰਸ਼ਨਾਂ ਨੂੰ ਬੈਠੇ ਹੋ, ਜਿਸ ਵਾਹਿਗੁਰੂ ਦੀ ਬੰਦਗੀ ਕਰਦੇ ਹੋ, ਜੋ ਵਾਹਿਗੁਰੂ ਤੁਹਾਡੀ ਸੇਵਾ ਕਰਨੀ ਚਾਹੁੰਦਾ ਹੋਵੇ, ਉਹ ਪਰਮਾਤਮਾ ਹੀ ਸੇਵਾ ਕਰਨੀ ਚਾਹੁੰਦਾ ਹੋਵੇ, ਫਿਰ ਤਾਂ ਕਰਾਉਂਗੇ ਨਾ ਸੇਵਾ। ਤੇ ਕਹਿਣ ਲੱਗੇ ਹਾਂ ਅਸੀਂ ਜ਼ਰੂਰ ਕਰਾਵਾਂਗੇ। ਮਹਾਰਾਜ ਜੀ ਨੇ ਫਿਰ ਆਪਣਾ ਰੂਪ ਵਿਖਾਇਆ ਉੱਥੇ ਵੀ ਮੈਂ ਹੀ ਇੱਕ ਵਾਹਿਗੁਰੂ ਆ, ਅਵਤਾਰ ਆ ਪਰਮੇਸ਼ਰ ਦਾ। ਮਹਾਰਾਜ ਦਾ ਜੋ ਸਰੂਪ ਵੇਖਿਆ, ਉਹ ਹੱਥ ਜੋੜ ਕੇ ਖੜ ਗਏ ਸੰਤਰੇਨ। ਕਹਿਣ ਲੱਗੇ ਸਾਡੇ ਵਾਸਤੇ ਤੁਸੀਂ ਆਪ ਆ ਗਏ ਸਾਨੂੰ ਭੋਜਨ ਛਕਾਉਣ ਵਾਸਤੇ। ਪਰ ਸੰਤ ਰੇਨ ਤੋਂ ਮਹਾਰਾਜ ਦਾ ਪ੍ਰਤਾਪ ਝੱਲਿਆ ਨਹੀਂ ਗਿਆ। ਉਹ ਕਹਿਣ ਲੱਗੇ ਸਾਨੂੰ ਰਸਦ ਲਿਆ ਦਿਓ, ਅਸੀਂ ਆਪੇ ਲੰਗਰ ਬਣਾ ਕੇ ਛਕ ਲਵਾਂਗੇ। ਤੇ ਭਾਈ ਸੰਤੋਖ ਸਿੰਘ ਜੀ ਨੇ ਲਿਖਿਆ 19 ਰੁਪਈਆਂ ਦੀ, 19 ਸਿੱਕਿਆਂ ਦੀ ਰਸਦ ਲਈ ਗਈ, ਜਿਹਦੇ 'ਚ ਖੰਡ, ਆਟਾ, ਘਿਓ, ਦੁੱਧ ਇਹ ਲਿਆ ਗਿਆ, ਚੌਲ ਇਹ ਲੈ ਕੇ 19 ਰੁਪਈਆਂ ਦੀ ਰਸਦ ਲਈ ਤੇ 1 ਰੁਪਈਆ ਜਿਹੜਾ ਹੈ ਗੱਡੇ ਵਾਲੇ ਨੂੰ ਦਿੱਤਾ। ਹੁਣ ਦੇਖੋ ਵੀ ਗੱਡਾ ਭਰ ਕੇ ਰਸਦ ਆਈ ਸੀ ਉੱਥੇ। 1 ਰੁਪਈਆ ਕਿਰਾਇਆ ਦਿੱਤਾ ਗੱਡੇ ਵਾਲੇ ਨੂੰ। ਚੂੜਕਾਣੇ ਦੀ ਮੰਡੀ ਵਿੱਚੋਂ ਸੌਦਾ ਖਰੀਦਿਆ ਤੇ 1 ਰੁਪਈਆ ਕਿਰਾਇਆ ਦੇ ਕੇ ਸੰਤਾਂ ਦੇ ਕੋਲ ਲੈ ਕੇ ਗਏ, ਉੱਥੇ ਲੰਗਰ ਚੱਲਿਆ। ਤੇ ਜਦੋਂ ਮਹਾਰਾਜ ਵਾਪਸ ਆਏ ਤੇ ਬਾਬਾ ਕਾਲੂ ਜੀ ਨੇ ਪੁੱਛਿਆ ਵੀ ਪੁੱਤਰ ਵਪਾਰ ਕਰ ਆਇਆ ਆ? ਮਹਾਰਾਜ ਜੀ ਕਹਿੰਦੇ ਹਾਂ ਕਰ ਆਇਆ, ਸੱਚਾ ਸੌਦਾ ਕਰ ਆਇਆ। ਇਹ ਸੱਚਾ ਸੌਦਾ ਸੀ, ਪਰ ਉਹ ਸੱਚੇ ਸੌਦੇ ਨੂੰ ਬਾਬਾ ਕਾਲੂ ਨਹੀਂ ਸਮਝ ਸਕਿਆ। ਮਹਾਰਾਜ ਜੀ ਦੇ ਚਪੇੜਾਂ ਮਾਰ ਦਿੱਤੀਆਂ, ਮਹਾਰਾਜ ਜੀ ਦੇ ਚਪੇੜਾਂ ਮਾਰ ਦਿੱਤੀਆਂ। ਬੜਾ ਬਹੁਤ ਕੁਝ ਬੋਲਿਆ ਵੀ ਘਰ ਦਾ ਉਜਾੜੂ ਆ ਤੂੰ, ਜਦੋਂ ਦਾ ਜੰਮਿਆ ਕੋਈ ਚੱਜ ਦਾ ਕੰਮ ਕੀਤਾ ਹੀ ਨਹੀਂ। ਤੇ ਨਾਲ ਨਾਲ ਸੋਚਦਾ ਵੀ ਹੈ ਵੀ ਪੰਡਤ ਜੀ ਨੇ ਤਾਂ ਇਹ ਗੱਲ ਕਹੀ ਸੀ ਪੱਤਰੀ ਪੜ੍ਹਦਿਆਂ ਵੀ ਇਹ ਰਾਜਾ ਹੋਵੇਗਾ, ਚੱਕਰਵਰਤੀ ਦੇ ਕੋਲ ਮਾਇਆ ਬਹੁਤ ਹੋਵੇਗੀ, ਇਹਨੂੰ ਦਰਿਆ ਰਾਹ ਦੇਣਗੇ। ਵੀ ਇਹ ਤਾਂ ਜਦੋਂ ਦਾ ਜੰਮਿਆ ਘਰ ਦਾ ਉਜਾੜੂ ਹੈ। ਉਹ ਪੰਡਤ ਨੂੰ ਪੁੱਛਦਾ ਜਾ ਕੇ ਕਿ ਪੰਡਤ ਜੀ ਤੁਸੀਂ ਆਹ ਬਚਨ ਕੀਤੇ ਸੀ। ਤਾਂ ਅੱਗੋਂ ਪੰਡਤ ਜੀ ਕਹਿੰਦੇ ਆ ਬਾਬਾ ਕਾਲੂ ਜੀ ਬਚਨ ਤਾਂ ਕੀਤੇ ਸੀ, ਪਰ ਇੱਕ ਗੱਲ ਦੱਸਣੀ ਭੁੱਲ ਗਿਆ ਤੁਹਾਨੂੰ ਮੈਂ। ਕਹਿੰਦੇ ਕੀ? ਕਹਿਣ ਲੱਗੇ ਕਿ ਇਹ ਦੱਸਣੀ ਭੁੱਲ ਗਿਆ ਕਿ ਤੁਹਾਨੂੰ ਇਹਦੀ ਸਾਰ ਨਹੀਂ ਹੋਣੀ, ਬਸ ਤੁਸੀਂ ਨਹੀਂ ਇਹਦੇ ਬਾਰੇ ਜਾਣ ਸਕਦੇ।
ਵੀ ਤੁਸੀਂ ਨਹੀਂ ਇਹਦੇ ਬਾਰੇ ਜਾਣ ਸਕਦੇ, ਦੁਨੀਆ ਜਾਣੇਗੀ ਇਹਦੇ ਬਾਰੇ। ਫਿਰ ਜਦੋਂ ਬੇਬੇ ਨਾਨਕੀ ਵੇਖੋ ਜਾਣਦੇ ਰਹੇ, ਬੇਬੇ ਨਾਨਕੀ ਵਾਸਤੇ ਸਿਰਫ ਵੀਰ ਨਹੀਂ ਸੀ ਉਹ, ਪਰਮੇਸ਼ਰ ਸੀ ਗੁਰੂ ਨਾਨਕ ਸਾਹਿਬ ਜੀ, ਪਰਮੇਸ਼ਰ। ਤਾਂ ਹੀ ਚਪੇੜਾਂ ਮਾਰਦੇ ਪਿਤਾ ਨੂੰ ਜਾ ਕੇ ਰੋਕਿਆ ਨਾ ਕਿ ਪਿਤਾ ਜੀ ਕੀ ਹੋ ਗਿਆ, ਤੁਸੀਂ ਇਹਨੂੰ ਆਪਣਾ ਪੁੱਤਰ ਹੀ ਸਮਝੀ ਜਾਂਦੇ ਹੋ, ਇਹ ਤਾਂ ਪਰਮੇਸ਼ਰ ਹੈ। ਰਾਏ ਬੁਲਾਰ ਨੇ ਸੱਦ ਕੇ ਕਿਹਾ ਬਾਬੇ ਕਾਲੂ ਨੂੰ ਕਿ ਗੁਰੂ ਨਾਨਕ ਤੇਰਾ ਪੁੱਤਰ ਜਿੰਨਾ ਮਰਜ਼ੀ ਨੁਕਸਾਨ ਕਰ ਦੇਵੇ ਤੂੰ ਮੇਰੇ ਕੋਲੋਂ ਲੈ ਲਈਂ, ਆ 20 ਰੁਪਏ ਲੈ ਜਾ, 20 ਰੁਪਈਆਂ ਨੂੰ ਰੋਂਦਾ ਨਾ ਤੂੰ, ਕਹਿੰਦੇ 20 ਰੁਪਏ ਲੈ ਜਾ। ਪਰ ਬਾਬਾ ਕਾਲੂ ਜੀ ਕਹਿੰਦੇ 20 ਦੇ 30 ਹੋਣੇ ਚਾਹੀਦੇ, ਜੇ ਮੈਂ 20 ਲੈ ਵੀ ਲਵਾਂਗਾ ਰਾਏ ਬੁਲਾਰ ਕੋਲੋਂ, ਉਹ ਤਾਂ 20 ਦੇ 20 ਰਹਿ ਗਏ। ਦੁਨਿਆਵੀ ਸੋਚ ਹੈ ਨਾ ਪਿਤਾ ਦੀ ਵੀ 20 ਦੇ 30 ਹੋ ਜਾਂਦੇ ਤਾਂ ਚੰਗੀ ਗੱਲ ਸੀ, ਪਰ ਉਹ ਤਾਂ 20 ਦੇ 20 ਰਹਿ ਗਏ। ਗੱਲ ਤਾਂ ਰਾਏ ਬੁਲਾਰ ਤਾਂ ਸਮਝ ਗਿਆ ਮਹਾਰਾਜ ਜੀ ਨੂੰ, ਪਰ ਬਾਬਾ ਕਾਲੂ ਜੀ ਸਮਝ ਨਹੀਂ ਸਕੇ। ਤਾਂ ਹੀ ਦੇਖੋ ਭਾਈ ਲਹਿਣੇ ਨੂੰ ਗੁਰਤਾ ਗੱਦੀ ਦਿੱਤੀ ਮਹਾਰਾਜ ਜੀ ਨੇ। ਬਾਬਾ ਸ੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ ਸਮਝ ਨਹੀਂ ਸਕੇ ਮਹਾਰਾਜ ਜੀ ਨੂੰ ਪਹਿਲਾਂ। ਹਾਂ, ਜਦੋਂ ਸਮਝ ਆਈ ਉਦੋਂ ਸਮਾਂ ਬੀਤ ਗਿਆ ਸੀ। ਫਿਰ ਗੁਰੂ ਰਾਮਦਾਸ ਜੀ ਮਹਾਰਾਜ ਦੇ ਕੋਲ ਆਏ ਸੀ, ਮਹਾਰਾਜ ਜੀ ਨੇ ਬਖਸ਼ੇ ਸੀ। ਉਦੋਂ ਤੋਂ ਬਾਬਾ ਸ੍ਰੀ ਚੰਦ ਜੀ ਦਾ ਗੁਰੂ ਮਹਾਰਾਜ ਦੇ ਘਰ ਨਾਲ ਸੰਬੰਧ ਬਣਿਆ ਫਿਰ। ਨਹੀਂ ਤੇ ਪਹਿਲਾਂ ਤਾਂ ਉਹ ਕਹਿ ਹੀ ਦਿੱਤਾ ਸੀ ਨਾ ਉਹਨਾਂ ਨੇ, ਮਾਤਾ ਸੁਲੱਖਣੀ ਨੇ ਵੀ ਕਹਿ ਦਿੱਤਾ ਸੀ ਮੇਰੇ ਪੁੱਤਰ ਤਾਂ ਖਾਲੀ ਰਹਿ ਗਏ। ਗੱਲ ਕਹਿਣ ਦੀ ਹੈ ਕਿ ਹੁਣ ਜੋਤ ਜਾਤ ਦਾ ਤੇ ਖੂਨ ਦਾ ਰਿਸ਼ਤਾ ਹੈ, ਮਾਤਾ ਤ੍ਰਿਪਤਾ ਦੇ ਨਾਲ ਵੀ ਹੈ, ਬਾਬਾ ਕਾਲੂ ਜੀ ਦੇ ਨਾਲ ਵੀ ਹੈ, ਪਰ ਸਿੱਖ ਦਾ ਜਿਹੜਾ ਰਿਸ਼ਤਾ ਹੈ ਨਾ ਉਹ ਜਾਤ ਕਰਕੇ ਨਹੀਂ ਹੁੰਦਾ। ਕਦੇ ਮਤਾਂ ਅਸੀਂ ਭੁੱਲੇ ਫਿਰੀਏ ਵੀ ਜੇ ਸਾਡੀ ਜਾਤ ਗੁਰੂ ਸਾਹਿਬ ਜੀ ਨਾਲ ਰਲਦੀ ਜਾਂ ਬੇਦੀ ਹੋਈਏ ਜਾਂ ਖੱਤਰੀ ਹੋਈਏ, ਵੀ ਸਾਡੀ ਜਾਤ ਜਾਂ ਸੋਢੀਆਂ ਵਿੱਚੋਂ ਅਸੀਂ ਆ ਗਏ, ਤੇ ਗੁਰੂ ਮਹਾਰਾਜ ਜੀ ਸੋਢੀ ਦਸਵੇਂ ਪਾਤਸ਼ਾਹ ਜੀ, ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਮਹਾਰਾਜ ਸੋਢੀ, ਤੇ ਜੇ ਕੋਈ ਸੋਢੀ ਅੱਜ ਕਵੇ ਵੀ ਮੈਂ ਤਾਂ ਗੁਰੂ ਦੀ ਅੰਸ਼ ਬੰਸ ਵਿੱਚੋਂ ਸੋਢੀਆਂ ਚੋਂ ਆ, ਸੋਢੀ ਕਰਕੇ ਨਹੀਂ, ਜਾਤ ਕਰਕੇ ਨਹੀਂ ਗੁਰੂ ਨਾਲ ਸੰਬੰਧ ਬਣ ਸਕਦਾ, ਖੂਨ ਕਰਕੇ ਨਹੀਂ। ਕਿਉਂਕਿ ਦੇਖੋ ਕਲਗੀਧਰ ਪਾਤਸ਼ਾਹ ਜੀ ਨੇ ਜਦੋਂ ਅੰਮ੍ਰਿਤ ਦੀ ਦਾਤ ਸਾਨੂੰ ਦਿੱਤੀ, ਗੁਰੂ ਦੇ ਬਿੰਦੀ ਪੁੱਤਰ ਨੇ ਚਾਰ ਸਾਹਿਬਜ਼ਾਦੇ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਇਹ ਬਿੰਦੀ ਪੁੱਤਰ ਨੇ। ਪਰ ਜਿਹੜਾ ਸਿੱਖ ਹੈ ਜਾਂ ਖਾਲਸਾ ਜਿਹਨੂੰ ਆਪਾਂ ਕਹਿੰਦੇ ਸਿੰਘ, ਇਹ ਨਾਦੀ ਪੁੱਤਰ ਹੈ ਗੁਰੂ ਦਾ, ਨਾਦ ਸ਼ਬਦ ਤੋਂ ਪੈਦਾ ਹੋਇਆ। ਸਾਡਾ ਗੁਰੂ ਨਾਲ ਸੰਬੰਧ ਹੈ ਸ਼ਬਦ ਕਰਕੇ। ਅਸੀਂ ਸ਼ਬਦ ਦੇ ਦੁਆਰਾ ਸਾਡਾ ਜਨਮ ਹੋਇਆ ਗੁਰੂ ਘਰ ਦੇ ਵਿੱਚ, ਸ਼ਬਦ ਕਰਕੇ ਅਸੀਂ ਗੁਰੂ ਨਾਲ ਜੁੜਦੇ ਹਾਂ, ਸਾਰੇ ਬੈਠਦੇ ਹਾਂ ਗੁਰੂ ਦੇ ਚਰਨਾਂ ਵਿੱਚ, ਸ਼ਬਦ ਕਰਕੇ ਜੁੜਦੇ ਹਾਂ। ਜੋਤ ਕਰਕੇ ਜਦੋਂ ਸਿੱਖ ਗੁਰੂ ਦੇ ਅੰਦਰ ਗੁਰੂ ਦੇ ਉੱਤੇ ਸ਼ਰਧਾ ਭਾਵਨਾ ਬਣਾ ਲੈਂਦਾ ਨਾ, ਰਾਏ ਬੁਲਾਰ ਵਾਲਾ ਸਿੱਖ ਬਣ ਜਾਂਦਾ ਅੰਦਰੋਂ, ਉਹਦੇ ਕੋਲੇ ਕੰਨ ਆ ਜਾਂਦੇ ਸਿੱਖ ਵਾਲੇ, ਸ਼ਰਧਾ ਵਾਲੇ ਕੰਨ ਆ ਜਾਂਦੇ ਆ, ਸਿੱਖ ਵਾਲੇ ਕੰਨ ਆ ਜਾਂਦੇ। ਜਿਵੇਂ ਰਾਏ ਬੁਲਾਰ ਨੇ ਸੁਣਿਆ, ਰਾਏ ਬੁਲਾਰ ਦਾ ਪਾਰ ਉਤਾਰਾ ਕੀਤਾ। ਤੇ ਦੇਖਿਓ ਜਦੋਂ ਅੰਦਰੋਂ ਸਿੱਖੀ ਪੈਦਾ ਹੋ ਜਾਂਦੀ, ਕੰਨ ਉਹਨੂੰ ਸੁਣਨ ਲੱਗ ਪੈਂਦੇ ਗੁਰੂ ਦੀ ਗੱਲ ਨੂੰ ਵਿਸ਼ਵਾਸ ਕਰਕੇ, ਫਿਰ ਜਿਹਦੇ ਕੋਲੇ ਸ਼ਰਧਾ ਵਾਲੀਆਂ ਅੱਖਾਂ ਆ ਜਾਂਦੀਆਂ, ਫਿਰ ਉਹਨਾਂ ਬਾਰੇ ਮਹਾਰਾਜ ਜੀ ਇਹ ਬਚਨ ਕਹਿੰਦੇ ਨੇ, ਗੁਰੂ ਨਾਨਕ ਜਿਨ ਸੁਣਿਆ ਪੇਖਿਆ।
ਸੇ ਫਿਰ ਗਰਭਾਸ ਨਾ ਪਰਿਆ ਰੇ। ਪਰ ਅਖੀਰਲੇ ਸਮੇਂ ਦੇਖਿਓ, ਬਾਬਾ ਕਾਲੂ ਜੀ ਜਦੋਂ ਸਰੀਰ ਛੱਡਣ ਲੱਗਦੇ ਨਾ, ਉਹ ਕਹਿੰਦੇ ਨੇ ਵੀ ਪੁੱਤਰ ਵੀ ਸਾਰੀ ਉਮਰ ਤੂੰ ਇਸ ਤਰ੍ਹਾਂ ਕੀਤਾ ਵੀ ਯਾਤਰਾਵਾਂ ਕਰਦਾ ਰਿਹਾ, ਲੋਕਾਂ ਨੂੰ ਉਪਦੇਸ਼ ਦਿੰਦਾ ਰਿਹਾ, ਮੈਂ ਮਾਇਆ ਵਾਸਤੇ ਤੇਰੇ ਨਾਲ ਲੜਦਾ ਰਿਹਾ। ਜਦੋਂ ਮਹਾਰਾਜ ਸੁਲਤਾਨਪੁਰ ਮੋਦੀ ਖਾਨਾ ਵੀ ਕਰਦੇ, ਉੱਥੇ ਵੀ ਜਾਂਦੇ ਪਿਤਾ ਜੀ ਵੀ ਪੁੱਤਰ ਲਿਆ ਕਿੰਨੀ ਕੁ ਮਾਇਆ ਜੋੜੀ ਆ। ਤੇ ਮਹਾਰਾਜ ਜੀ ਉੱਥੇ ਪਤਾ ਕੀ ਕਹਿੰਦੇ ਆ, ਉਹ ਕਹਾਵਤ ਹੀ ਬਣ ਗਈ ਇੱਕ, ਸ਼ਾਇਦ ਉਦੋਂ ਤੋਂ ਹੀ ਤੁਰ ਪਈ ਹੋਣੀ। ਮਹਾਰਾਜ ਕਹਿੰਦੇ ਇੱਧਰੋਂ ਹੱਥ ਆਉਂਦੀ, ਇੱਧਰ ਹੱਥ ਚਲੀ ਜਾਂਦੀ, ਟਿਕਦੀ ਨਹੀਂ ਮੇਰੇ ਹੱਥ 'ਚ ਮਾਇਆ। ਆਪਾਂ ਵੀ ਕਹਿ ਹੀ ਦਿੰਦੇ ਨਾ ਵੀ ਇੱਧਰੋਂ ਆਈ ਇੱਧਰ ਚਲੀ ਗਈ। ਤੇ ਮਹਾਰਾਜ ਜੀ ਵੀ ਕਹਿੰਦੇ ਆ, ਬਾਬਾ ਨਾਨਕ ਜੀ ਕਹਿੰਦੇ ਆ, ਪਿਤਾ ਜੀ ਮਾਇਆ ਆਉਂਦੀ ਤਾਂ ਬਹੁਤ ਹੈ, ਇੱਧਰਲੇ ਹੱਥ ਆਉਂਦੀ ਆ, ਇੱਧਰਲੇ ਹੱਥ ਚਲੀ ਜਾਂਦੀ, ਪਰ ਟਿਕਦੀ ਨਹੀਂ, ਥਿਰਤਾ ਨਹੀਂ ਹੈਗੀ ਸਾਡੇ ਹੱਥ ਵਿੱਚ ਮਾਇਆ ਦੀ। ਤੇ ਪਿਤਾ ਜੀ ਉਦੋਂ ਵੀ ਗੁੱਸੇ ਹੁੰਦੇ ਵੀ ਤੂੰ ਤੇਰਾ ਵਿਆਹ ਵੀ ਕਰਨਾ ਹੈ, ਘਰ-ਬਾਰ ਵੀ ਤੇਰਾ ਬਣਾਉਣਾ, ਸਭ ਕੁਝ ਕਰਨਾ, ਤੂੰ ਮਾਇਆ ਜੋੜਦਾ ਹੀ ਨਹੀਂ। ਪਰ ਵੇਖਿਓ ਫਿਰ ਪਿਤਾ ਜੀ ਅਖੀਰਲੇ ਸਮੇਂ ਜਦੋਂ ਚੜ੍ਹਾਈ ਕਰਨ ਲੱਗਦੇ ਨਾ, ਮਾਤਾ ਪਿਤਾ ਦਾ ਉਧਾਰ ਕੀਤਾ ਹੈ। ਇਹ ਨਹੀਂ ਵੀ ਗੁਰੂ ਨਾਨਕ ਸਾਹਿਬ ਦੇ ਮਾਤਾ ਪਿਤਾ ਕਿਤੇ ਉਵੇਂ ਹੀ ਚਲੇ ਗਏ। ਬਾਬਾ ਕਾਲੂ ਜੀ ਕਹਿੰਦੇ ਆਪਦੇ ਪੁੱਤਰ ਨੂੰ ਕਿ ਪੁੱਤਰ ਸਾਰੀ ਉਮਰ ਤੈਨੂੰ ਮਾਇਆ ਵਾਸਤੇ ਮੈਂ ਲੜਦਾ ਰਿਹਾ ਤੇਰੇ ਨਾਲ, ਤੂੰ ਦੁਨੀਆ ਨੂੰ ਉਪਦੇਸ਼ ਦਿੱਤਾ, ਯਾਤਰਾਵਾਂ ਕੀਤੀਆਂ, ਉਦਾਸੀਆਂ ਕੀਤੀਆਂ, ਮੈਨੂੰ ਵੀ ਕੋਈ ਧਰਮ ਦੀ ਗੱਲ ਸੁਣਾ ਦੇ, ਵੀ ਮੈਨੂੰ ਵੀ ਦੱਸ ਦੇ ਕੋਈ ਧਰਮ ਬਾਰੇ, ਕੋਈ ਧਰਮ ਦੀ ਗੱਲ ਦੱਸ ਦੇ, ਕੋਈ ਪਰਮੇਸ਼ਰ ਦੀ ਗੱਲ ਦੱਸ ਦੇ। ਫਿਰ ਉੱਥੇ ਮਹਾਰਾਜ ਜੀ ਨੇ ਜੋ ਬਚਨ ਕੀਤੇ, ਭਾਈ ਸੰਤੋਖ ਸਿੰਘ ਜੀ ਨੇ ਲਿਖੇ। ਭਾਈ ਸੰਤੋਖ ਸਿੰਘ ਜੀ ਕਹਿੰਦੇ ਇੱਕ ਕਿਸ਼ਤੀ ਆ ਨਾ ਜਿਹੜੀ, ਉਹ ਪਾਣੀ ਵਿੱਚ ਚੱਲਦੀ, ਪਾਣੀ ਦੇ ਉਤਲੀ ਸਤ੍ਹਾ ਦੇ ਉੱਤੇ, ਤਾਂ ਉਹ ਆਪਣੇ ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਤੇ ਪਹੁੰਚ ਜਾਂਦੀ ਹੈ। ਪਰ ਜੇ ਕਹਿੰਦੇ ਜੇ ਪਾਣੀ ਕਿਸ਼ਤੀ ਦੇ ਵਿੱਚ ਆ ਜਾਵੇ, ਜੀਵਨ ਹੁਣ ਕੀ ਹੈ? ਕਿਸ਼ਤੀ ਹੈ, ਤੇ ਸੰਸਾਰ ਕੀ ਹੈ? ਇਹ ਪਾਣੀ ਹੈ। ਕਹਿੰਦੇ ਪਰ ਜੇ ਪਾਣੀ ਜਿਹੜਾ ਨਾ ਉਹ ਕਿਸ਼ਤੀ ਵਿੱਚ ਆ ਜਾਵੇ, ਕਿਸ਼ਤੀ ਨੂੰ ਡੋਬ ਦਿੰਦਾ। ਤੇ ਪਿਤਾ ਜੀ ਜਦੋਂ ਮੋਹ ਆ ਜਾਂਦਾ ਨਾ ਬੰਦੇ ਦੇ ਅੰਦਰ ਸੰਸਾਰ ਦਾ, ਤੇ ਮੋਹ ਜਿਹੜਾ ਉਹ ਡੋਬ ਦਿੰਦਾ। ਆਪਾਂ ਬਚਨ ਪੜ੍ਹਦੇ ਨਾ, ਰਹਿਰਾਸ ਸਾਹਿਬ ਦੇ ਵਿੱਚ ਸ਼ਬਦ ਆਉਂਦਾ ਨਾ, ਪੰਕ ਜੋ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬੀਅਲੇ। ਵੀ ਮੋਹ ਰੂਪੀ ਚਿੱਕੜ ਹੈ ਨਾ ਜਿਹੜਾ, ਉਹਦੇ ਚ ਪੱਗ ਫਸਿਆ, ਪੈਰ ਫਸਿਆ ਪਿਆ ਜੀਵਾਂ ਦਾ। ਮਹਾਰਾਜ ਕਹਿੰਦੇ ਮੈਂ ਅਸੀਂ ਵੱਡੇ ਵੱਡੇ ਵੇਖੇ ਨੇ ਡੁੱਬਦੇ ਹੋਏ ਇਸ ਮੋਹ ਰੂਪੀ ਚਿੱਕੜ ਦੇ ਵਿੱਚ। ਪਰ ਮਹਾਰਾਜ ਉੱਥੇ ਕਹਿੰਦੇ ਜਦੋਂ ਬੰਦਾ ਮਨ ਤੋਂ ਅਮਨ ਹੋ ਜਾਂਦਾ, ਪਰਮੇਸ਼ਰ ਦੇ ਸਨਮੁਖ ਹੋ ਜਾਂਦਾ ਨਾ, ਤੇ ਉਹਦਾ ਜਿਹੜਾ ਨਾ ਪਾਰ ਉਤਾਰਾ ਹੋ ਜਾਂਦਾ ਹੈ। ਇਸ ਕਰਕੇ ਫਿਰ ਉੱਥੇ ਮਹਾਰਾਜ ਜੀ ਨੇ ਆਪਣੇ ਪਿਤਾ ਨੂੰ ਮਾਇਆ ਰੋਕ ਕੇ ਆਪਣਾ ਅਸਲੀ ਸਰੂਪ ਵਿਖਾਇਆ। ਤੇ ਪਿਤਾ ਜੀ ਮੱਥਾ ਟੇਕਣ ਲੱਗਦੇ ਆ, ਪੈਰਾਂ ਨੂੰ ਹੱਥ ਲਾਉਣ ਲੱਗਦੇ, ਤੇ ਮਹਾਰਾਜ ਕਹਿੰਦੇ ਨਹੀਂ ਪਿਤਾ ਜੀ, ਇਹ ਤੁਹਾਡਾ ਫਰਜ਼ ਨਹੀਂ, ਮੇਰਾ ਫਰਜ਼ ਆ ਮੈਂ ਪਿਤਾ ਦੇ ਚਰਨਾਂ ਤੇ ਹੱਥ ਲਾਵਾਂ। ਜੇ ਅੱਜ ਤੁਸੀਂ ਮੇਰੇ ਪੈਰਾਂ ਤੇ ਮੱਥਾ ਟੇਕ ਦਿੱਤਾ, ਫਿਰ ਆਉਣ ਵਾਲੇ ਸਮੇਂ ਵਿੱਚ ਪਿਤਾ ਦਾ ਸਤਿਕਾਰ ਨਹੀਂ ਰਹਿਣਾ। ਤੁਸੀਂ ਆਪਣਾ ਫਰਜ਼ ਨਿਭਾਇਆ, ਪਿਤਾ ਦਾ ਫਰਜ਼ ਤੁਹਾਨੂੰ ਡਿਊਟੀ ਮਿਲੀ, ਤੁਸੀਂ ਆਪਣਾ ਫਰਜ਼ ਨਿਭਾਇਆ, ਮੈਂ ਪੁੱਤਰ ਦਾ ਫਰਜ਼ ਤੇ ਜੋ ਮੈਨੂੰ ਪਰਮੇਸ਼ਰ ਨੇ ਹੁਕਮ ਕੀਤਾ ਉਹਦੇ ਅਨੁਸਾਰ ਮੈਂ ਫਰਜ਼ ਨਿਭਾਇਆ, ਆਪਣਾ ਧਰਮ ਨਿਭਾਇਆ।
ਕਹਿਣ ਤੋਂ ਭਾਵ ਕੀ ਹੈ ਕਿ ਦੇਖੋ, ਸਿੱਖ ਦਾ ਜਿਹੜਾ ਰਿਸ਼ਤਾ ਹੈ ਨਾ ਗੁਰੂ ਨਾਲੋਂ ਜੋਤ ਦਾ ਹੈ, ਤੇ ਜਦੋਂ ਜੋਤ ਗੁਰੂ ਦੇ ਵਿੱਚ ਲੀਨ, ਜੋਤ ਦੀ ਗੱਲ ਸਮਝ ਜਾਂਦਾ ਸਿੱਖ, ਉਦੋਂ ਹੀ ਸਿੱਖ ਗੁਰੂ ਬਣ ਜਾਂਦਾ। ਬਾਣੀ ਵਿੱਚ ਬਚਨ ਆਉਂਦਾ, ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀ ਹੈ। ਜੋਤ ਤਾਂ ਇੱਕੋ ਹੀ ਵਰਤਦੀ ਹੈ। ਉਹੀ ਜੋਤ ਜਿਹੜੀ ਸਿੱਖ ਦੇ ਅੰਦਰ ਜਦੋਂ ਜਗ ਪੈਂਦੀ, ਲਟਾ ਲਟ ਬਲ ਪੈਂਦੀ, ਉਹ ਸਿੱਖ ਭਾਈ ਲਹਿਣੇ ਵਰਗਾ ਜਿਹੜਾ ਸਿੱਖ ਹੈ ਉਹ ਗੁਰੂ ਦਾ ਰੂਪ ਹੋ ਜਾਂਦਾ। ਉਸੇ ਹੀ ਸਿੱਖ ਨੂੰ ਕਲਗੀਧਰ ਪਾਤਸ਼ਾਹ ਜੀ ਨੇ ਬਚਨ ਵਰਤੇ ਨੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਵੀ ਉਹ ਖਾਲਸ ਸ਼ੁੱਧ ਹੋ ਗਿਆ, ਜਿਹੜਾ ਨਿਰਮਲ ਹੋ ਗਿਆ ਅੰਦਰੋਂ ਬਾਹਰੋਂ, ਇੱਕ ਕਿਰਿਆ ਜਿਹਦੀ ਹੋ ਗਈ, ਉਹ ਗੁਰੂ ਦੇ ਜੋਤ ਨੂੰ ਸਮਝ ਲੈਂਦਾ। ਗੁਰੂ ਦੀ ਜੋਤ ਉਹਦੇ ਅੰਦਰ ਲਟ ਲਟ ਕਰਕੇ ਬਲਣ ਲੱਗ ਪੈਂਦੀ ਹੈ। ਗੁਰ ਸਾਖੀ ਜੋਤ ਪ੍ਰਗਟ ਹੋਏ, ਵੀ ਉਹਦੇ ਅੰਦਰ ਗੁਰੂ ਦੀ ਜੋਤ ਜਿਹੜੀ ਸਿੱਖਿਆ ਦੁਆਰਾ ਪ੍ਰਗਟ ਹੋ ਜਾਂਦੀ। ਤੇ ਉਹੋ ਜਿਹਾ ਸਿੱਖ ਜਿਹੜਾ ਗੁਰੂ ਨੂੰ ਪ੍ਰਵਾਨ ਹੁੰਦਾ, ਉਹ ਗੁਰੂ ਦੇ ਰੂਪ ਵਿੱਚ ਗੁਰੂ ਉਹਨੂੰ ਆਪਣੇ ਵਿੱਚ ਲੀਨ ਕਰ ਲੈਂਦਾ। ਇਹੋ ਜਿਹੇ ਗੁਰਸਿੱਖਾਂ ਦਾ ਜੀਵਨ ਹੈ ਜਿਹੜਾ ਆਪਾਂ ਰੋਜ਼ ਅਰਦਾਸ ਵਿੱਚ ਸਿਮਰਦੇ ਉਹਨਾਂ ਨੂੰ। ਸੋ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਡੇ ਤੇ ਬੜੀ ਬਖਸ਼ਿਸ਼ ਕੀਤੀ ਆ। ਅਸੀਂ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਜਿਹੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ। ਗੁਰਬਾਣੀ ਦੇ ਜਾਪ ਵੀ ਹੋਏ ਮਹਾਂਪੁਰਸ਼ਾਂ ਦੇ ਸਥਾਨ ਤੇ, ਨਗਰ ਕੀਰਤਨ ਵੀ ਸਜਾਇਆ ਗਿਆ, ਸਾਰੀਆਂ ਸੰਗਤਾਂ ਨੇ ਸਹਿਯੋਗ ਦਿੱਤਾ। ਮਹਾਰਾਜ ਜੀ ਸਾਡੇ ਤੇ ਮਿਹਰਾਮਤ ਕਰਨ, ਅਸੀਂ ਵੀ ਸਿੱਖ ਵਾਲੇ ਕੰਨਾਂ ਦੇ ਨਾਲ ਸੁਣੀਏ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸਿੱਖੀ ਕੰਨਾਂ ਦੇ ਨਾਲ ਸੁਣਨਾ ਕਰੀਏ, ਸਿੱਖ ਬਣ ਕੇ ਸੁਣੀਏ। ਸਿੱਖ ਦਾ ਅਰਥ ਹੁੰਦਾ ਵਿਦਿਆਰਥੀ, ਤੇ ਵਿਦਿਆਰਥੀ ਬਣ ਕੇ ਸੁਣੀਏ, ਸਿੱਖਿਆ ਲੈਣ ਵਾਲਾ ਬਣ ਕੇ ਸੁਣੀਏ ਮਹਾਰਾਜ ਦੀ ਸਿੱਖਿਆ ਨੂੰ, ਤੇ ਸ਼ਰਧਾ ਰੂਪੀ ਅੱਖਾਂ ਦੇ ਨਾਲ, ਵਿਸ਼ਵਾਸ ਰੂਪੀ ਅੱਖਾਂ ਦੇ ਨਾਲ ਗੁਰੂ ਦੇ ਦਰਸ਼ਨ ਕਰੀਏ। ਬਾਣੀ ਦੇ ਵਿੱਚੋਂ ਹੀ ਸਾਨੂੰ ਮਹਾਰਾਜ ਜੀ ਦੇ ਪ੍ਰਤੱਖ ਦਰਸ਼ਨ ਹੋ ਜਾਇਆ ਕਰਨਗੇ। ਸੋ ਮਹਾਰਾਜ ਸਾਡੇ ਸਾਰਿਆਂ ਤੇ ਮਿਹਰਾਮਤ ਕਰਨ। ਸਾਰੀਆਂ ਸੰਗਤਾਂ ਦਾ ਧੰਨਵਾਦ, ਮਹਾਂਪੁਰਸ਼ਾਂ ਦਾ ਧੰਨਵਾਦ, ਰੋਮ ਰੋਮ ਕਰਕੇ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਬਹੁਤ ਵੱਡਾ ਜਿਹੜਾ ਹੈ ਸਾਰਾ ਸਤ ਸੰਗਤ ਕਰਨ ਦਾ ਸਮਾਂ ਬਖਸ਼ਿਆ, ਸੇਵਾ ਕਰਨ ਦਾ ਸਮਾਂ ਬਖਸ਼ਿਆ। ਸਤਿਗੁਰਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਾਡਾ ਮਨੁੱਖਾ ਜਨਮ ਦਾ ਜਿਹੜਾ ਇਹ ਸਮਾਂ ਹੈ ਸਾਡਾ ਲੇਖੇ ਦੇ ਵਿੱਚ ਲਾਉਣਾ ਕੀਤਾ ਮਹਾਰਾਜ ਜੀ ਨੇ, ਕਿਉਂਕਿ ਸਤ ਸੰਗਤ ਤੋਂ ਬਿਨਾਂ ਤਾਂ ਜਿਹੜਾ ਸਮਾਂ ਸਾਡਾ ਐਵੇਂ ਅਜਾਈਂ ਜਾਂਦਾ। ਸਤ ਸੰਗਤ ਵਿੱਚ ਬੈਠ ਕੇ ਅਸੀਂ ਪਰਮੇਸ਼ਰ ਦੇ ਗੁਣ ਗਾਉਂਦੇ ਹਾਂ ਤਾਂ ਸਾਡਾ ਜੀਵਨ ਜਿਹੜਾ ਹੈ ਉਹ ਸਫਲਾ ਹੋ ਜਾਂਦਾ। ਮਹਾਰਾਜ ਸਾਡੇ ਸਾਰਿਆਂ ਤੇ ਰਹਿਮਤ ਕਰਨ। ਵਿਚਾਰਾਂ ਕਰਦਿਆਂ ਹੋਇਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਸਤਿਗੁਰੂ ਜੀ, ਸਤਿਗੁਰਾਂ ਦੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਦੇਹੋ ਸੱਜਣ ਅਸੀਸੜੀਆ, ਜੋ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।